ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਖੜੇ ਆ ਨੂਰਮਹਿਲ। ਨੂਰਮਹਿਲ ਦੇ ਵਿੱਚ ਇੱਥੇ ਆ ਜੀ ਬੰਦਾ ਵਿਹਲਾ ਬੈਠਾ ਇੱਥੇ। ਇਹਨੂੰ ਬਹੁਤ ਕੋਸ਼ਿਸ਼ ਕਰਦੀ ਆ ਵੀ ਕੰਮ ਕਰ ਲੈ, ਕੰਮ ਕਰ ਲੈ, ਪਰ ਇਹ ਕੰਮ ਨਹੀਂ ਕਰਦਾ। ਕੰਮ ਸਿਰਫ ਕਰਦਾ ਕੀ ਆ, ਇਹ ਸਿਰਫ ਡਿਲੀਵਰੀਆਂ ਕਰਦਾ। ਕਿਉਂ ਬਈ, ਇਹਨੇ ਡਿਲੀਵਰੀ ਕਰਦਾ ਨਾ ਤੂੰ?
ਹਾਂਜੀ ਹਾਂਜੀ, ਨਹੀਂ, ਪੈਕਿੰਗ ਪੁਕਿੰਗ ਵੀ ਕਰੀਦੀ।
ਕਿੱਥੇ ਪੈਕਿੰਗ ਵੀ ਕਰਦੀ, ਕਿੱਥੇ ਕਿੱਥੇ ਤੱਕ ਡਿਲੀਵਰੀ ਕਰਦਾ?
ਮੈਂ ਜੀ ਸੁੰਨੜਾ, ਚੀਮਾ ਕਲਾ, ਤਲਵਣ, ਮਿਠੜਾ, ਬੁਰਜ ਢਗਾਰਾ।
ਹਾਂ, ਕਿਆ ਬਾਤ ਹੈ। ਅੱਛਾ, ਪਹਿਲਾ ਰੈਸਟੋਰੈਂਟ ਆ, ਨਹੀਂ ਤਾਂ ਲੋਕ ਕੀ ਕਰਦੇ ਆ ਵੀ 4 ਕਿਲੋਮੀਟਰ ਤੱਕ ਸਰਵਿਸ ਦਿੰਦੇ ਆ ਨਾ, 3 ਕਿਲੋਮੀਟਰ ਤੱਕ।
ਤੇ ਹਾਂਜੀ, ਆਰਡਰ ਦੇ ਹਿਸਾਬ ਨਾਲ ਵੱਡੀ ਵੀ ਸਰਵਿਸ ਦੇ ਦਈਦੀ ਸਰ।
ਅੱਛਾ, ਤੇ ਇਹ ਭੈਣੀ ਫਾਸਟ ਫੂਡ ਆ ਨੂਰਮਹਿਲ, ਜਿਹੜਾ ਕਿ ਲਗਭਗ 10-10, 15-15 ਕਿਲੋਮੀਟਰ ਤੱਕ ਵੀ ਗੇੜਾ ਕੱਢਿਆ ਹੁੰਦਾ ਨਾ।
ਹਾਂਜੀ ਹਾਂਜੀ, ਵੀਰ ਪਿੰਡ ਤੱਕ ਵੀ ਚੱਲ ਜਾਂਦੀ ਸੀ ਸਾਡੀ ਡਿਲੀਵਰੀ।
ਕਿਆ ਬਾਤ ਹੈ ਜੀ। ਵੀਰ ਪਿੰਡ ਕਿੱਥੇ?
ਵੀਰ ਪਿੰਡ ਜੀ।
ਅੱਛਾ,
ਬੀਬੀ ਇੰਦਰਜੀਤ ਕੌਰ ਮਾਨ ਦੇ ਪਿੰਡ ਹੈ ਇੱਥੇ, ਆਪਣੇ ਸ਼ਹਿਰ ਦੇ ਐਮਐਲ ਸਾਹਿਬ ਦੇ ਪਿੰਡ ਵੀ, ਉੱਧਰ ਵੀ ਚੱਲ ਜਾਂਦੀ।
ਕਿਆ ਬਾਤ ਹੈ, ਐਮਐਲਏ ਸਾਹਿਬ ਦੇ ਪਿੰਡ। ਵਾਹ ਜੀ ਵਾਹ। ਅੱਛਾ, ਇੱਥੇ ਦਾ ਤੈਨੂੰ ਸਭ ਤੋਂ ਬੈਸਟ ਖਾਣਾ ਕਿਹੜਾ ਲੱਗਦਾ?
ਬੈਸਟ ਖਾਣਾ ਸਾਰਾ ਹੀ ਹੈ ਜੀ ਸਾਡਾ ਜੀ।
ਕਿਆ ਬਾਤ ਹੈ। ਤੂੰ ਤਾਂ ਕਹਿਣਾ ਹੀ ਆ ਕਿਉਂਕਿ ਤੁਹਾਡਾ ਆਪਣਾ ਨਾ, ਤਾਂ ਕਰਕੇ। ਨਹੀਂ, ਸਾਡਾ ਵੀ ਫੇਵਰੇਟ ਹੈ ਇੱਥੇ ਦਾ, ਕਹਿਣ ਦੀ ਗੱਲ ਹੀ ਨਹੀਂ ਕੋਈ ਵੀ।
ਨਹੀਂ ਨਹੀਂ ਜੀ, ਉਹਦਾ ਸਾਰਾ ਫੇਵਰੇਟ ਨਹੀਂ ਸਰ, ਜਿੱਦਾਂ ਕਿ ਹੁਣ ਜਿੱਦਾਂ ਸਾਡੇ ਕੋਈ ਵੀ ਲੋਕ ਇੱਦਾਂ ਦਾ ਬੰਦਾ ਨਹੀਂ ਹੈਗਾ ਜਿਹਨੂੰ ਜਿਹੜਾ ਮੰਗਵਾਉਂਦਾ ਨਾ ਹੋਵੇ। ਜਿਹੜਾ ਇੱਕ ਚੀਜ਼ ਖਾ ਲੈਂਦਾ ਨਾ, ਉਹ ਬਾਰ-ਬਾਰ ਸਾਡੇ ਕੋਲ ਮੰਗਵਾਉਂਦਾ।
ਵਾਰ ਵਾਰ ਹੁੰਦਾ ਜਿਵੇਂ ਅਸੀਂ ਆਉਂਦੇ ਆ।
ਹਾਂਜੀ ਹਾਂਜੀ, ਬਾਰ-ਬਾਰ।
ਇਹ ਬੰਦਾ ਗਵਾਹ ਆ ਵੀ ਅਸੀਂ ਜਦੋਂ ਵਲੌਗ ਨਹੀਂ ਵੀ ਕਰਨਾ ਹੁੰਦਾ ਨਾ, ਤੇ ਅਸੀਂ ਇੱਥੇ ਕੰਟੀਨਿਊਟਲੀ ਆਉਂਦੇ ਆ। ਤੇ ਅਸੀਂ ਅੱਜ ਫਿਰ ਦੁਬਾਰਾ ਵਲੌਗ ਕਰਨ ਆਏ ਆ। ਵਲੌਗ ਕਿਹਦਾ ਕਰਨ ਆਏ ਆ? ਇੱਥੇ ਆਏ ਆ ਜੀ ਅਸੀਂ ਭੈਣੀ ਫਾਸਟ ਫੂਡ ਨੂਰਮਹਿਲ। ਇੱਥੇ ਨਾਨ ਵੈਜ, ਇੱਥੇ ਨਾ ਫਿਸ਼ ਬੜੀ ਕਮਾਲ ਦੀ ਮਿਲਦੀ ਆ। ਤੇ ਅੱਜ ਫਿਸ਼ ਦਾ ਪੂਰਾ ਦਾ ਪੂਰਾ ਪਲੈਟਰ ਜਿਹੜਾ ਆ ਉਹ ਕਰਾਂਗੇ ਟਰਾਈ। ਤੇ ਨਾਲ ਭਾਈ ਸਾਡੇ ਹੈਗੇ ਨੇ ਕੁਲਜੀਤ। ਇਹ ਹੈ ਜੀ ਇੱਥੇ ਅੰਦਰ, ਇਹ ਤੁਸੀਂ ਜਗ੍ਹਾ ਪਹਿਲਾਂ ਦੇਖ ਚੁੱਕੇ ਹੋ। ਇਧਰ ਕੁਲਜੀਤ ਭਾਜੀ, ਕੁਲਜੀਤ ਭਾਈ ਨੂੰ ਵੀ ਤੁਸੀਂ ਪਹਿਲਾਂ ਦੇਖ ਚੁੱਕੇ ਹੋ। ਤੇ ਕੁਲਜੀਤ ਭਾਜੀ ਹਜੇ, ਹਾਂਜੀ, ਬਹੁਤ ਬਹੁਤ ਕਿਆ ਬਾਤ।
ਮੈਨੂੰ ਤੁਸੀਂ ਬੜੀਆਂ ਵੀਡੀਓ 'ਚ ਦੇਖਿਆ ਹੋਣਾ, ਬੜਾ ਵਾਇਰਲ ਬੰਦਾ ਮੈਂ, ਬਹੁਤ ਦੁਨੀਆ ਸੁਣਦੀ ਮੈਨੂੰ, ਬਸ ਸੁਣਾਇਆ ਨਹੀਂ ਜਾਂਦਾ ਸਾਡੇ ਕੋਲ।
ਤੇ ਕੁਲਜੀਤ ਭਾਈ ਨੂੰ ਵਧਾਈਆਂ ਦਿਓ ਜੀ, ਤੇ ਰੱਬ ਨੇ ਪੁੱਤ ਦੀ ਦਾਤ ਬਖਸ਼ੀ ਹੈ ਜੀ ਇਹਨਾਂ ਨੂੰ। ਤੇ ਬਾਈ ਕੀ ਨਾਂ ਰੱਖਿਆ ਪੁੱਤ ਦਾ?
ਉਹਦਾ ਨਾਂ ਰੱਖਿਆ ਕਰਤਾਰ ਸਿੰਘ।
ਕਰਤਾਰ ਸਿੰਘ।
ਕਰਤਾਰ ਸਿੰਘ।
ਕਿਆ ਬਾਤ ਹੈ, ਕਿਆ ਬਾਤ ਹੈ ਜੀ। ਤੇ ਫਿਰ ਕਰਤਾਰ ਸਿੰਘ ਦੀ ਜਨਮ ਦੀ ਖੁਸ਼ੀ ਵਿੱਚ ਅਸੀਂ ਆ ਗਏ ਅੱਜ ਭੈਣੀ ਫਾਸਟ ਫੂਡ। ਤੇ ਅੱਜ ਇੱਥੇ ਮੈਂ ਫਿਸ਼ ਪਲੈਟਰ ਟਰਾਈ ਕਰਨਾ। ਮੈਂ ਕਿਹਾ ਇੱਥੇ ਫਿਸ਼ ਪਲੈਟਰ ਬੜਾ ਜ਼ਬਰਦਸਤ ਮਿਲਦਾ। ਤੰਦੂਰੀ ਫਿਸ਼ ਤਾਂ ਕਮਾਲ ਦੀ ਹੈਗੀ ਹੈਗੀ ਹੈ ਨਾਲ, ਤੇ ਇੱਥੇ ਮੈਂ ਕਿਹਾ ਫਿਰ ਦੂਜੀ ਫਿਸ਼ ਵੀ ਟਰਾਈ ਕਰੀਏ।
ਉਹ ਤਾਂ ਹੈਗੀ ਆ। ਚਲੋ ਆਰਡਰ ਕਰ ਦਿੱਤਾ ਨਾ ਆਪਾਂ,
ਆਰਡਰ ਆਪਾਂ ਕਰਤਾ, ਮੈਂ ਕਿਹਾ ਹੁਣ ਆਰਡਰ ਤੇ ਬਾਹਲਾ ਵੇਸਟ ਨਹੀਂ ਟਾਈਮ ਕਰਨਾ। ਤੇ ਪਲੇਟਾਂ ਆ ਗਈਆਂ ਖਾਲੀ ਪੂਰੀਆਂ, ਇੱਥੇ ਸਰਵਿਸ ਬਹੁਤ ਵਧੀਆ ਹੁੰਦੀ ਹੈ ਇਹਨਾਂ ਦੀ।
ਤੇ ਪਲੇਟਾਂ ਖਾਲੀ ਆ ਗਈਆਂ, ਮੈਂ ਕਿਹਾ ਆਰਡਰ ਵੀ ਆ ਹੀ ਗਿਆ ਮਗਰ ਆਪਣਾ।
ਤੇ ਇਸ ਕਰਕੇ ਹੁਣ ਫਿਰ ਸਵਾਦ ਆ ਜਾਏ ਇਸ ਵਾਰੀ ਖਾਣ ਦਾ ਤੇ ਦਿਖਾਈਏ ਨੂਰ। ਅੱਛਾ, ਨੂਰਮਹਿਲ ਜੀ ਯਾਰ ਇੱਕ ਗੱਲ ਮੈਨੂੰ ਲੱਗੀ ਆ, ਇੱਕ ਨੂਰਮਹਿਲ ਦੇ ਵਿੱਚ ਹੁੰਦਾ ਸੀਗਾ ਜੀਤ ਮੱਛੀ ਵਾਲਾ, ਉਹਦੀ ਡੈਥ ਹੋਣ ਤੋਂ ਬਾਅਦ ਦੇ ਵਿੱਚ ਉਹ ਜਿਹੜੀ ਲੈਗਸੀ ਚੱਲੀ ਨਹੀਂ, ਤੇ ਉਹ ਤੋਂ ਬਾਅਦ ਜਿਹੜੇ ਹੋਰ
ਜੀਤ ਮੱਛੀ ਵਾਲਾ। ਨਹੀਂ, ਉਹ ਨਾ ਅਸਲ 'ਚ ਉਹ ਨਾ ਉਹਨਾਂ ਦੀ ਜਿਹੜੀ ਗਾਂਹ ਆਉਣ ਵਾਲੀ ਨਾਲ ਪੀੜ੍ਹੀ ਸੀ ਨਾ, ਉਹ ਬਣਾ ਹੀ ਨਹੀਂ ਸਕੀ ਉਹ ਚੀਜ਼।
ਬਣਾ ਨਹੀਂ ਸਕੀ। ਤੇ ਦੂਜੀ ਗੱਲ, ਜਿਹੜੇ ਹੁਣ ਉੱਥੇ ਉਸ ਪਾਸੇ ਜਿਹੜੇ ਹੋਰ ਮੱਛੀ ਵਾਲੇ ਬੈਠੇ ਆ, ਉਹ ਕੁਆਲਿਟੀ ਡਾਊਨ ਕੀਤੀ ਪਈ ਉਹਨਾਂ ਨੇ ਬਹੁਤ ਜ਼ਿਆਦਾ।
ਦੇਖੋ, ਜਦੋਂ ਤੱਕ ਤਾਂ ਕੰਪੀਟੀਸ਼ਨ ਸੀਗਾ ਉਦੋਂ ਤੱਕ ਤਾਂ ਕੁਆਲਿਟੀ ਮਿਲਦੀ ਸੀ।
ਹਾਂ,
ਹੁਣ ਪਤਾ ਉਹ ਕਿਤੇ ਨਾਲ ਹੈ ਨਹੀਂ ਕੋਈ ਵੀ, ਹੁਣ ਉਹ ਜਿੱਦਾਂ ਆਉਂਦਾ ਕੱਢੀ ਜਾਂਦੇ ਪੀਸ।
ਮਿਲਦੀ ਸੀ। ਹਾਂ, ਬਿਲਕੁਲ
ਦੇਖੋ, ਦੋ ਪੈਗ ਲਾ ਕੇ ਜੋ ਅੰਦਰ ਜਾਂਦਾ ਕਿਹੜਾ ਪਤਾ ਲੱਗਦਾ ਕਿਸੇ ਨੂੰ।
ਪਤਾ ਲੱਗਦਾ। ਪਰ ਨੂਰਮਹਿਲ ਦੇ ਵਿੱਚ ਅਸਲ ਦੇ ਵਿੱਚ ਜੇ ਕੁਆਲਿਟੀ ਦੀ ਗੱਲ ਕਰੀਏ ਤਾਂ Bhaini fast food is the best.
ਜੇ ਦੇਖੋ, ਜੇ ਤਾਂ ਨੌਨ ਵੈਜ ਤੁਸੀਂ ਟੇਸਟ ਪਸੰਦ ਕਰਦੇ ਨਾ, ਮੈਂ ਕਹਿੰਦਾ ਭੈਣੀ ਫਾਸਟ ਫੂਡ।
ਹਾਂ
ਜੇ ਬੰਦਾ ਇਕੱਲਾ ਵੈਜ ਹੀ ਹੈ ਨਾ, ਕਿ ਵੈਜ ਹੀ ਖਾਣਾ, ਨੌਨ ਵੈਜ ਨਹੀਂ ਖਾਂਦਾ ਨਾ, ਫਿਰ ਦਿਵਿਆ ਜੋਤੀ, ਦਿਵਿਆ ਜੋਤੀ।
ਹਾਂ, ਫਿਰ ਦਿਵਿਆ ਜੋਤੀ।
ਕਿਆ ਬਾਤ ਹੈ। ਚਲੋ ਜੀ, ਤੇ ਹੁਣ ਵਾਰੀ ਆਉਂਦੀ ਹੈ ਜੀ ਆਪਣੀ, ਉਹ ਆ ਜਾਵੇ ਆਪਣੀ ਫਿਸ਼ ਤੇ ਕਰਦੇ ਆ ਫਿਰ ਟਰਾਈ।
ਫਿਰ ਕੰਟੀਨਿਊ ਕਰਦੇ ਹਾਂ।
ਤੇ ਲਓ ਜੀ, ਆਹ ਆ ਗਿਆ ਜੀ ਆਪਣਾ ਫਿਸ਼ ਪਲੈਟਰ, ਤੇ ਇਹਦੇ ਵਿੱਚ ਹੈ ਕੀ ਕੀ ਹੈ ਜੀ? ਦੋ ਆ ਗਈਆਂ ਸੌਸ, ਇਹ ਇਹਨਾਂ ਦੀ ਇੱਕ ਮਿਊਨੀ ਸਪੈਸ਼ਲ ਸੌਸ ਆ ਤੇ ਇੱਕ ਹੌਟ ਗਾਰਲਿਕ।
मैं हॉट गार्लिक बता रहा हूँ।
ਹਾਂ ਬਾਈ, ਹੌਟ ਗਾਰਲਿਕ ਜ਼ਰੂਰੀ ਸਾਡੀ। ਅੱਛਾ, ਹੁਣ ਪਹਿਲਾਂ ਐਕਸਪਲੇਨ ਕਰ ਜਾ ਕੀ ਕੀ ਹੈਗਾ ਇਹ।
ये फिश लहसुन टिक्का है जी।
ਹਾਂ, ਫਿਸ਼ ਐਂਡ ਚਿਪਸ ਆ, ਸੋਲ ਦੇ, ਸੋਲ ਮੱਛੀ ਦੇ ਨਾ।
ये फिश एंड चिप्स है, सोल।
ਕਿਆ ਬਾਤ ਹੈ ਜੀ। ਭਾਜੀ, ਇੱਕ ਵਾਰੀ ਮਾੜਾ ਜਿਹਾ ਇੱਧਰ ਨੂੰ ਕਰੋ ਤੇ ਆਪਾਂ ਇੱਕ ਵਾਰੀ ਇਹਦੀ ਥੰਬਨੇਲ ਲਈ ਇੱਕ ਫੋਟੋ ਜ਼ਰੂਰ ਆ ਜਾਏ ਆਪਣੀ, ਪਤਾ ਜਾਵੇ ਲੱਗ ਤੇ ਵਾਕਈ ਵਲੌਗ ਬੜੇ ਦਿਨਾਂ ਬਾਅਦ ਆ ਰਿਹਾ ਆ ਤੇ ਕਮਾਲ ਦਾ ਆ ਰਿਹਾ। ਵਧੀਆ ਆ ਗਈ। ਤੇ ਲਓ ਜੀ, ਹੁਣ ਆਪਣੇ ਕੋਲ ਹੈਗੇ ਦੋ ਤਰ੍ਹਾਂ ਦੀ ਫਿਸ਼। ਇਹ ਹੈਗਾ ਫਿਸ਼ ਪਲੈਟਰ, ਇੱਕ ਦੇ ਵਿੱਚ ਹੈਗਾ ਜੀ ਫਿਸ਼ ਐਂਡ ਚਿਪਸ, ਇਹ ਹੈਗੀ ਆ ਫਰਾਈ ਫਿਸ਼। ਇਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਨੂਰ ਮਹਿਲ ਦੇ ਵਿੱਚ ਨਾ ਹੁਣ ਫਿਸ਼ ਦੀ ਕੁਆਲਿਟੀ ਜਿਹੜੀ ਆ ਬਹੁਤ ਜ਼ਿਆਦਾ ਡਾਊਨ ਹੋ ਗਈ ਹੈ, ਤੇ ਇਸ ਤੋਂ ਉੱਪਰਲੀ ਫਿਸ਼ ਕੁਆਲਿਟੀ ਤੁਹਾਨੂੰ ਨੂਰ ਮਹਿਲ 'ਚ ਕਿਤੇ ਨਹੀਂ ਮਿਲਣੀ, ਇਹ ਗਰੰਟੀ ਆ। ਤੇ ਇਧਰਲੇ ਪਾਸੇ ਆ ਗਈ ਨਾਲ, ਇੱਧਰ ਲਾਗੇ ਦਿਖਾਓ ਭਾਜੀ, ਇਹ ਹੈਗੀ ਤੰਦੂਰੀ ਫਿਸ਼ ਲਸਣੀ ਟਿੱਕਾ। ਕਮਾਲ ਦਾ ਫਲੇਵਰ ਹੁੰਦਾ ਇਹਨਾਂ ਦਾ, ਜ਼ਬਰਦਸਤ ਸਵਾਦ, ਅਮੇਜ਼ਿੰਗ ਤੇ ਬਹੁਤ ਯੂਨੀਕ। ਰੇਟ ਤਾਂ ਕਮਾਲ ਦੇ ਆ ਵੀ, ਬਸ ਕੁਆਂਟੀਟੀ ਵੀ ਜ਼ਬਰਦਸਤ ਹੁੰਦੀ ਆ ਬਾਈ।
ਆਹ ਆ ਗਈ ਦੇਖੋ ਜੀ ਆਪਣੀ
ਇਹ ਆ ਗਈ ਨਾਲ
hot garlic.
Hot garlic sauce. ਤੇ ਨਾਲ ਆਪਾਂ ਹੁਣ ਟਰਾਈ ਕਰਦੇ ਹਾਂ, ਸਭ ਤੋਂ ਪਹਿਲਾਂ ਕਰਦੇ ਹਾਂ ਫਿਸ਼ ਜਿਹੜੀ ਇਹ ਹੈਗੀ ਆ ਫਰਾਈ, ਤੇ ਆਪਾਂ ਇਹਨੂੰ ਇਹਦੇ ਨਾਲ ਟਰਾਈ ਕਰਦੇ ਹਾਂ। ਇਹ ਗ੍ਰੇਵੀ ਬਹੁਤ ਇਹਨਾਂ ਦੀ ਨਾ ਜਿਹੜੀ ਬਣਾਈ ਹੋਈ ਹੈ ਸੌਸ ਬੜੀ ਕਮਾਲ ਦੀ ਹੈ ਇਹ, ਤੇ ਇਹ ਫਰਾਈ ਨਾਲ ਖਾਣੀ ਬਹੁਤ ਵਧੀਆ। ਓਹੋ ਬਈ, ਨਿਰਾ ਰੂਹ ਹੈ ਇਹ, ਉੱਪਰ ਕਰੰਚੀਨੈਸ, ਅੰਦਰੋਂ ਇੰਨੀ ਸੌਫਟ ਬੇਸ਼ੱਕ ਲੱਗਦਾ। ਤੁਸੀਂ ਆਹ ਚੈੱਕ ਕਰੋ ਇਹਨੂੰ ਉਂਗਲਾਂ ਨਾਲ, ਆਹ ਚੈੱਕ ਕਰੋ ਜੀ, ਟੁੱਟਦੀ ਐਵੇਂ ਆ ਜਿਵੇਂ ਨਾ ਰੂੰ ਹੁੰਦਾ ਜਿਹਾ। ਤੇ ਹੁਣ ਵਾਰੀ ਆ ਗਈ ਫਿਸ਼ ਦੀ, ਤੰਦੂਰੀ ਫਿਸ਼ ਲਸਣੀ ਟਿੱਕਾ। ਇਹ ਨੂਰ ਮਹਿਲ ਦੇ ਵਿੱਚ ਤੁਹਾਨੂੰ ਕਿਤੇ ਨਹੀਂ ਮਿਲਣਾ, ਤੇ ਇਹਦੀ ਮੈਂ ਗੱਲ ਕਰਦਾ, ਇਹ ਟਿੱਕਾ ਤੁਹਾਨੂੰ ਪੂਰੇ ਪੰਜਾਬ ਨਹੀਂ ਕਿਤੇ ਮਿਲਣਾ। ਇੱਦਾਂ ਦਾ ਸਵਾਦ ਜੇ ਤੁਹਾਨੂੰ ਕਿਤੇ ਲੱਭਦਾ ਤਾਂ ਮੈਨੂੰ ਜ਼ਰੂਰ ਦੱਸਿਓ, ਮੈਂ ਜ਼ਰੂਰ ਟਰਾਈ ਕਰਨਾ ਵਾ।
ਨਹੀਂ ਮਿਲੂਗਾ ਭਾਜੀ, ਇਹਨਾਂ ਦੀ ਇਹ ਦੋ ਬ੍ਰਾਂਚਾਂ ਆ, ਇੱਕ ਫਿਲੌਰ ਤੇ ਇੱਕ ਗੁਰਾਇਆ, ਉੱਥੋਂ ਮਿਲੂਗਾ ਇਹ,
ਅੱਛਾ, ਲਓ ਜੀ, ਭਾਈ ਨੇ ਮੈਨੂੰ ਦੱਸਦਾ ਵੀ ਇਹ ਜਿਹੜਾ ਹੈਗਾ ਸਵਾਦ ਮਿਲੂਗਾ ਇੱਕ ਜਗ੍ਹਾ ਹੋਰ, ਪਰ ਇਹ ਸਵਾਦ ਨਹੀਂ ਮਿਲਣਾ ਭਾਜੀ, ਅਲੱਗ ਸਵਾਦ ਮਿਲੂਗਾ ਹੁਣ।
ਦੋ ਜਗ੍ਹਾ ਮਿਲੂਗਾ ਸਵਾਦ ਇਹ।
ਇਹ ਸਵਾਦ ਪੱਕੀ ਗੱਲ ਆ ਵੀ ਇਹ ਸਵਾਦ ਨਹੀਂ ਮਿਲਣਾ।
ਅੱਛਾ, ਇੱਕ ਚੀਜ਼ ਇਹ ਵੀ ਚੈੱਕ ਕੀਤਾ ਜਾਊਗਾ ਅਗਲੀ ਆਉਣ ਵਾਲੀ ਵੀਡੀਓ ਵਿੱਚ।
ਡਨ।
ਇਹਨਾਂ ਦੀ ਜਿਹੜੀ ਭੈਣੀ ਵਾਲਿਆਂ ਦੀ ਹੈਗੀ ਆ ਫਿਲੌਰ ਔਰ ਗੁਰਾਇਆ ਬ੍ਰਾਂਚ, ਉੱਥੇ ਜਾ ਕੇ ਵੀ ਇਹ ਚੈੱਕ ਕੀਤਾ ਜਾਊਗਾ ਇਹ।
ਹਾਂ, ਉਹਦੇ ਨਾਲ ਚੈੱਕ ਕਰਾਇਓ। ਇਹ ਲਓ ਜੀ, ਆ ਗਈ ਗਾਰਲਿਕ, ਤੇ ਨਾਲ ਹਲਕੀ ਜਿਹੀ ਲਾਵਾਂਗੇ ਇਹਦੇ ਨਾਲ ਸੌਸ, ਤੇ ਹੁਣ ਕਰੀਏ ਟਰਾਈ। ਓਏ ਹੋਏ ਹੋਏ, ਵਾਕਈ ਵੀ ਇਹਦਾ ਕੋਈ ਜਵਾਬ ਨਹੀਂ। ਨੂਰ ਮਹਿਲ ਦੇ ਵਿੱਚ ਮੋਸਟ ਵਾਇਰਲ ਫਿਸ਼ ਦਾ ਜੇ ਇਹਨੂੰ ਖਿਤਾਬ ਦੇ ਦਈਏ ਨਾ, ਕਹਿਣ ਦੀ ਗੱਲ ਨਹੀਂ ਕੋਈ, ਕਿਉਂਕਿ ਹੋਰ ਵੀ ਸ਼ਾਇਦ ਇੱਕ ਦਾ ਭਰਾ ਉੱਠ ਕੇ ਕਹੇ ਵੀ ਮੇਰੀ ਫਿਸ਼ ਬਹੁਤ ਵਧੀਆ, ਉਹ ਵੀ ਟਰਾਈ ਕਰਾਂਗੇ।
ਉਹ ਮੁੱਕ ਦੀ ਗੱਲ ਕੀ ਹੈ, ਨੂਰਮਹਿਲ 'ਚ ਹੈਗੀ ਆ ਪਰ ਕੁਆਲਿਟੀ ਨਹੀਂ ਹੈਗੀ।
ਇੱਕ ਦੁਕਾਨ ਹੋਰ ਖੁੱਲੀ ਆ, ਕੁਆਲਿਟੀ ਨਹੀਂ ਹੈਗੀ ਬਸ। ਤੇ ਇਸ ਕਰਕੇ ਕੁਆਲਿਟੀ ਹੁਣ ਸਿਰਫ ਤੇ ਸਿਰਫ ਜੇ ਹੈਗੀ ਆ ਤੇ ਭੈਣੀ ਫਾਸਟ ਫੂਡ ਦੇ ਕੋਲ ਆ, ਤੇ ਉਹਦੇ ਕੋਲ ਬਣਦੀ ਵੀ ਆ। ਆਹ ਚੈੱਕ ਕਰੋ ਜਰਾ ਤੁਸੀਂ, ਵਾਕਈ ਕੁਆਲਿਟੀ ਇੰਨੀ ਜ਼ਬਰਦਸਤ ਆ। ਇੱਥੇ ਤੁਸੀਂ ਨਾ ਇੱਕ ਹੋਰ ਵੀ ਚੀਜ਼ ਕਰ ਸਕਦੇ ਹੋ, ਤੰਦੂਰੀ ਫਿਸ਼ ਦਾ ਅਲੱਗ ਪਲੈਟਰ ਲੈ ਸਕਦੇ ਹੋ, ਫਰਾਈ ਫਿਸ਼ ਦਾ ਅਲੱਗ ਪਲੈਟਰ ਲੈ ਸਕਦੇ ਹੋ। ਇਹ ਨਹੀਂ ਹੈਗਾ।
ਇਹਦਾ ਰੇਟ ਵੀ ਦੱਸ ਦਿਓ ਕੀ ਇਹਦਾ ਨਾਲ।
ਹਾਂ, ਇਹ ਰੇਟ ਜਿਹੜਾ ਆ ਇਹਦਾ, ਜਿਹੜਾ ਤੰਦੂਰੀ ਫਿਸ਼ ਆ, ਲਗਭਗ ਇਹਦਾ ਰੇਟ ਹੈਗਾ ਆ ਜੀ 450 ਤੇ 250 ਗ੍ਰਾਮ ਦਾ। ਤੇ ਫਿਸ਼ ਐਂਡ ਚਿਪਸ ਜਿਹੜੀ ਹੈਗੀ ਆ, ਜੇ ਤਾਂ ਤੁਸੀਂ ਸੋਲ ਫਿਸ਼ ਲੈਂਦੇ ਹੋ ਤੇ 450 ਰੁਪਏ ਨੂੰ ਆ, ਤੇ ਜੇ ਤੁਸੀਂ ਮੱਲੀ ਲੈਂਦੇ ਹੋ ਤੇ ਫਿਰ ਹੋ ਗਿਆ 350 ਰੁਪਏ ਨੂੰ 250 ਗ੍ਰਾਮ। ਰੇਟ ਬਹੁਤ ਵਾਜਬ ਆ। ਔਰ ਰੇਟ ਲਿਖੇ ਹੋਏ ਨੇ, ਆਹ ਚੈੱਕ ਕਰੋ ਯਾਰ। ਠੀਕ ਹੈ ਜੀ। ਆਉਣਾ ਕਿੱਥੇ ਤੁਸੀਂ? ਇਹ ਆਉਣਾ ਨੂਰਮਹਿਲ ਭੈਣੀ ਫਾਸਟ ਫੂਡ, ਲਾਗੇ ਨਕੋਦਰ ਰੋਡ, ਨਾਲ ਹੀ ਹੋਂਡਾ ਏਜੰਸੀ ਆ।
ਨਕੋਦਰ ਰੋਡ।
ਤੇ ਭੈਣੀ ਫਾਸਟ ਫੂਡ ਕਿਸੇ ਦੀ ਜਾਂ ਉਹ ਕੀ ਕਹਿੰਦੇ ਉਹਨੂੰ, ਮੁਹਤਾਜ ਨਹੀਂ ਹੈਗਾ ਕਿਸੇ ਗੱਲ ਦਾ। ਤੇ ਇਹ ਇੱਕ ਐਸਾ ਰੈਸਟੋਰੈਂਟ ਆ ਜਿਹੜਾ ਲਗਭਗ,
ਆਹ ਨਿੰਬੂ ਦਾ ਪਾਇਆ ਨਹੀਂ ਆਪਾਂ ਨੇ, ਨਿਚੋੜਿਆ ਨਹੀਂ ਜ਼ਖਮਾਂ ਤੇ,
ਓਏ ਹੋਏ ਹੋਏ, ਇਹ ਤੁਸੀਂ ਨਿਚੋੜਦਾ ਭਾਜੀ।
ਇਹ ਰਹਿ ਗਿਆ ਆਪਣਾ।
ਬਿਲਕੁਲ। ਤੇ ਇਹੀ ਇਦਾਂ ਦਾ ਇੱਕ ਰੈਸਟੋਰੈਂਟ ਆ ਪਹਿਲਾ ਜਿਹੜਾ 10 ਤੋਂ 20 ਕਿਲੋਮੀਟਰ ਤੱਕ ਵੀ ਭਾਜੀ ਸਰਵਿਸ ਕਰਦਾ ਇਹ। ਮਤਲਬ ਤੁਸੀਂ ਤੁਹਾਡੇ ਪਿੰਡ ਦੇ ਵਿੱਚ ਜੇ ਤੁਸੀਂ ਰੋਟੀ ਪਕਾਉਣੀ ਨਾ, ਤੁਸੀਂ ਇੱਥੋਂ ਮੰਗਾ ਸਕਦੇ ਹੋ, ਤੁਹਾਡੇ ਘਰ ਡਿਲੀਵਰੀ ਕਰਕੇ ਆਉਣਗੇ। ਇਹ ਸਭ ਤੋਂ ਬੈਸਟ ਹੈ ਭਾਈ। ਹੁਣ ਫਿਰ ਬੜਾ ਦਿਓ ਰਿਵਿਊ।
ਭਾਜੀ ਹਰ ਵਾਰ ਦੀ ਤਰ੍ਹਾਂ
ਕੈਟ ਜ਼ਬਰਦਸਤ ਨਾ ਵਾਕਈ ਭਾਜੀ,
ਔਸਮ। ਅੱਛਾ, ਇੱਕ ਚੀਜ਼ ਹੋ ਰਿਹਾ, ਅੱਜ 2 ਦਿਨ ਬਾਅਦ ਆਓ, 4 ਦਿਨ ਬਾਅਦ ਆਓ, ਹਫ਼ਤੇ ਬਾਅਦ ਆ ਜਾਓ, ਤੁਹਾਨੂੰ ਸੇਮ ਹੀ ਟੇਸਟ ਮਿਲਣਾ।
ਸੇਮ ਫਲੇਵਰ ਬਿਲਕੁਲ।
ਇਹ ਨਹੀਂ ਹੈਗਾ ਕਿ ਉੱਪਰ ਥੱਲੇ ਹੋ ਗਿਆ ਮਾੜਾ ਮੋਟਾ।
ਹਾਂ, ਸਹੀ ਗੱਲ ਆ ਭਾਜੀ, ਪੱਕੀ ਗੱਲ ਆ। ਤੇ ਹੁਣ ਬਸ ਤੁਸੀਂ ਹੁਣ ਕਰਨਾ ਕੀ ਆ, ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ ਕਿਉਂਕਿ ਵੀਡੀਓ ਛੋਟੀ ਬਣੀ ਆ। ਹੁਣ ਕੰਟੀਨਿਊ ਵਲੌਗ ਆਉਣਗੇ, ਕੰਟੀਨਿਊ ਵੀਡੀਓ ਆਉਣਗੀਆਂ। ਥੋੜੀ ਸਿਹਤ ਠੀਕ ਨਹੀਂ ਸੀਗੀ, ਥੋੜੇ ਹੋਰ ਘਰੇਲੂ ਰੁਝੇਵਿਆਂ ਕਾਰਨ।
ਵੋਟਾਂ 'ਚ ਬੀਜੀ ਸੀ, ਸਿੱਧਾ ਕਹੋ ਵੋਟਾਂ 'ਚ ਬੀਜੀ ਸੀ।
ਬਿਲਕੁਲ ਬਾਈ, ਵੋਟਾਂ 'ਚ ਬਿਜ਼ੀ ਸੀਗੇ, ਇਸ ਕਰਕੇ ਥੋੜੇ ਜਿਹਾ ਹੁਣ ਵਲੌਗ ਰੁਝਾਨ ਘਟੇ ਸੀ। ਹੁਣ ਲਗਾਤਾਰ ਵਲੌਗ ਆਉਣਗੇ ਤੇ ਨਵੇਂ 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 ਤਰੀਕੇ ਦੇ, ਨਵੇਂ ਨਵੇਂ ਢੰਗ ਦੇ ਵਲੌਗ ਆਉਣਗੇ, ਅਲੱਗ-ਅਲੱਗ ਤਰੀਕੇ ਦੇ। ਤੇ ਲਓ ਜੀ, ਇਹ ਸੀ ਅੱਜ ਦਾ ਵਲੌਗ ਸਾਡਾ ਭੈਣੀ ਫਾਸਟ ਫੂਡ ਨੂਰਮਹਿਲ। ਤੇ ਬਾਈ ਹੁਣ ਤੁਸੀਂ ਕਰਨਾ ਕੀ ਆ ਜੀ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਕੁਲਜੀਤ ਭਾਜੀ ਨੂੰ ਕਮੈਂਟਾਂ 'ਚ ਵਧਾਈਆਂ ਜ਼ਰੂਰ ਦੇਣੀਆਂ ਨੇ।
ਇੱਕ ਹੋਰ ਚੀਜ਼ ਦੱਸਣੀ ਨਵੀਂ ਨਾ ਹੈਗਾ, ਆਉਣ ਵਾਲੀ ਵੀਡੀਓ 'ਚ ਇੱਕ ਨਵੀਂ ਚੀਜ਼ ਐਡ ਹੋ ਰਹੀ ਆ। ਹੁਣ ਸਿਆਲ ਆ ਗਏ ਆ ਤੇ ਸਿਆਲਾਂ 'ਚ ਬਹੁਤ ਚੀਜ਼ ਖਾਧੀ ਜਾਂਦੀ ਆ, ਰੋਟੀ ਖਾਣ ਤੋਂ ਬਾਅਦ ਖਾਧੀ ਜਾਂਦੀ ਵੈਸੇ ਉਹ।
ਹਾਂ, ਅੱਛਾ,
ਤੇ ਤੁਸੀਂ ਹੁਣ ਆਪ ਹੀ ਗੈਸ ਕਰੋ ਕਿਹੜੀ ਚੀਜ਼ ਆ। ਹੁਣ ਉਹ ਵੀ ਹੁਣ ਸਿਆਲੋ ਸਿਆਲ ਹੁਣ ਉਹ ਵੀ ਚੱਲੂਗੀ, ਬਰਫੀ, ਪਿੰਨੀ, ਤੁਸੀਂ ਮੱਛੀ, ਬੱਕਰਾ ਦੇਖ ਲਿਆ ਹੁਣ।
ਕਿਹੜੀ ਚੀਜ਼? ਉਹ ਨੈਕਸਟ ਵਲੌਗ ਆਊ, ਇਸ ਤੋਂ ਅਗਲਾ ਵਲੌਗ। ਹਾਂ,
ਹੁਣ ਇੱਕ ਨਵੀਂ ਚੀਜ਼ ਐਡ ਕਰਨ ਲੱਗੇ ਹੁਣ, ਉਹ ਵੀ ਹੁਣ ਥਾਂ ਥਾਂ ਦੱਸਾਂਗੇ ਕਿਹੜੀ ਪੰਜਾਬ 'ਚ ਕਿੱਥੇ ਕਿੱਥੇ ਕੀ ਕੀ ਭਾਅ ਕਿੱਦਾਂ ਚੱਲਦੀ ਆ।
ਨਵੀਂ ਚੀਜ਼ ਕਿੱਥੇ ਕਿੱਥੇ ਮੇਨ ਬੈਸਟ ਹੈ, ਬੈਸਟ ਹੈ, ਬੈਸਟ ਹੈ, ਬਿਲਕੁਲ ਭਾਜੀ। ਤੇ ਹੁਣ ਫਿਰ ਤੁਸੀਂ ਕਰਨਾ ਕੀ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਭਾਈ, ਤੇ ਇੰਨੇ ਕੁ ਡਾਲਰ ਬਣਾ ਦਿਓ ਜਿੰਨੇ ਕਿ ਅਸੀਂ ਇੱਥੇ ਖਰਚ ਕੇ ਚੱਲੇ ਹਾਂ ਜੀ। Thank you so much ਜੀ।